ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਤੁਸੀਂ ਦੇਖਿਆ ਹੋਊ ਟੀਵੀ ਤੇ ਇੱਕ ਪ੍ਰਾਈਵੇਟ ਯੂਨੀਵਰਸਿਟੀ ਦਿੱਲੀ ਦੀ, ਨੋਇਡਾ ਦੀ ਯੂਨੀਵਰਸਿਟੀ ਹੈ, ਗ੍ਰੇਟਰ ਨੋਇਡਾ ਦੀ, ਔਰ ਉਸ ਯੂਨੀਵਰਸਿਟੀ ਦੇ, ਮਹਿੰਗੀ ਯੂਨੀਵਰਸਿਟੀ ਦੇ ਵਿਦਿਆਰਥੀ ਨਾਅਰੇਬਾਜ਼ੀ ਕਰ ਰਹੇ ਨੇ। ਕਿਸ ਦੇ ਖਿਲਾਫ? ਕਾਂਗਰਸ ਦੇ ਖਿਲਾਫ। ਹੱਥਾਂ 'ਚ ਤਖਤੀਆਂ ਨੇ ਉਹਨਾਂ ਦੇ। ਕੀ ਲਿਖਿਆ? "पहले आपका वोट लेंगे, फिर मंगलसूत्र और नोट। पहले आपका वोट, फिर लेंगे मंगलसूत्र और नोट।" ਇੱਕ ਹੋਰ ਤਖਤੀ, "माँ बहनों के गहनों पर नजर ना गड़ाओ।" ਤੇ ਇੱਕ ਤੀਸਰੀ ਤਖਤੀ ਦੇਖੀ ਗਈ, "70 सालों में नहीं दी दिया बत्ती, अब छीन लेंगे आधी संपत्ति।" ਫਿਰ ਇੱਕ ਹੋਰ ਤੇ ਲਿਖਿਆ ਸੀ, "No place for urban Naxal।" ਇਹ ਜਦੋਂ ਸਾਰਾ ਕੁਝ ਲਿਖਿਆ ਸੀ, ਇੱਕ ਜਰਨਲਿਸਟ ਨੇ ਟੈਸਟ ਲੈਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਪੁੱਛਿਆ ਕਿ ਇਹਦਾ ਕੀ ਕੀ ਮਤਲਬ ਹੈ। ਕੱਲੇ ਕੱਲੇ ਦਾ ਪੁੱਛਿਆ ਵੀ ਇਹਦਾ ਮਤਲਬ ਸਮਝਾਓਗੇ ਜਰਾ। ਉਹਨਾਂ ਦਾ ਜਵਾਬ ਕੀ ਸੀ, ਉਹ ਤੇ ਅੱਜ ਦੀ ਵੀਡੀਓ ਆਪਣੀ ਸਾਰੀ ਬਣ ਰਹੀ ਹੈ ਕਿ ਵਿਦਿਆਰਥੀਆਂ ਦੀ ਕਿੰਨੀ ਕੁ ਸਿਆਸੀ ਸੂਝ ਹੈ, ਤਾਂ ਉਹ ਤੇ ਆਪਾਂ ਗੱਲ ਕਰਾਂਗੇ। ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਹਾਂ ਕਿ ਜਿਨ੍ਹਾਂ ਦੋਸਤਾਂ ਨੇ, ਜਿਨ੍ਹਾਂ ਦਰਸ਼ਕਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਕਰ ਲਵੋ। ਹੁਣ ਆ ਜਾਓ ਕਿ ਜਦੋਂ ਪੱਤਰਕਾਰ ਨੇ ਪੁੱਛਿਆ ਕਿ ਇਹਦਾ ਕੀ ਮਤਲਬ ਆ, ਅਰਬਨ ਨਕਸਲ ਦਾ ਕੀ ਮਤਲਬ ਹੁੰਦਾ ਹੈ, ਕਿਸੇ ਵਿਦਿਆਰਥੀ ਨੂੰ ਨਹੀਂ ਪਤਾ ਸੀ। ਖੈਰ, ਫੇਰ ਪੁੱਛਿਆ ਗਿਆ, ਚਲੋ ਛੱਡੋ, ਤੁਸੀਂ ਇਹ ਦੱਸੋ ਕਿ ਆਹ ਮੰਗਲ ਸੂਤਰ ਵਾਲੀ ਗੱਲ ਜਿਹੜੀ ਮੋਦੀ ਸਾਹਿਬ ਨੇ ਕਹੀ ਹੈ, ਇਹਦੇ ਪਿੱਛੇ ਕੀ ਬੈਕਗ੍ਰਾਉਂਡ ਕੀ ਹੈ? ਬਿਲਕੁਲ ਕੋਈ ਜਵਾਬ ਨਹੀਂ ਦੇ ਸਕੇ, ਨਾ 70 ਸਾਲਾਂ ਦੇ, ਨਾ ਕੋਈ ਗਹਿਣਿਆਂ ਦਾ, ਨਾ ਉਹ ਜਿਹੜੀ ਵਿਰਾਸਤ ਦੀ ਗੱਲ ਕੀਤੀ ਸੀ ਕਿ ਟੈਕਸ ਲਾ ਦੇਣਗੇ। ਉਹ ਵੀ ਕੋਈ ਗੱਲ ਤਾਂ ਹੋਵੇ। ਚਲੋ ਫਿਰ ਉਹ ਪੱਤਰਕਾਰ ਕਹਿੰਦਾ, ਇਹ ਕਰੋ, ਕੈਮਰੇ ਦੇ ਸਾਹਮਣੇ ਗੱਲ ਹੋ ਰਹੀ ਹੈ। ਫਿਰ ਉਹ ਕਹਿੰਦਾ, ਚਲੋ ਛੱਡੋ, ਤੁਸੀਂ ਨਾਅਰੇ ਲਾ ਰਹੇ ਹੋ ਨਾ, ਤੁਸੀਂ ਇੱਕ ਪਾਰਟੀ ਦੇ ਖਿਲਾਫ ਨਾਅਰੇ ਲਾ ਰਹੇ ਹੋ, ਇੰਨਾ ਕੁ ਤਾਂ ਦੱਸ ਦਿਓ ਕਿ ਇਸ ਪਾਰਟੀ ਦਾ, ਜਿਹਦੇ ਬਾਰੇ ਤੁਸੀਂ ਇਹ ਗੱਲਾਂ ਤਖਤੀਆਂ ਚੱਕੀਆਂ ਨੇ, ਉਹਦਾ ਤੁਸੀਂ ਕਿਸੇ ਇੱਕ ਨੇ ਵੀ ਚੋਣ ਮਨੋਰਥ ਪੱਤਰ ਪੜ੍ਹਿਆ? ਕਿਸੇ ਵਿਦਿਆਰਥੀ ਨੇ ਨਹੀਂ ਪੜ੍ਹਿਆ ਹੋਇਆ ਸੀ। ਮਤਲਬ ਕਿਸ ਕਿਸਮ ਦੀ ਸਿਆਸਤ ਹੈ ਸਾਡੀ, ਵਿਦਿਆਰਥੀਆਂ ਨੂੰ ਅੱਗੇ ਲਾਇਆ ਹੋਇਆ ਹੈ ਤੇ ਉਹਨਾਂ ਨੂੰ ਪਤਾ ਕੁਛ ਨਹੀਂ, ਤਖਤੀਆਂ ਚੁਕਾਤੀਆਂ। ਇੰਨੀ ਗੱਲ ਪਤਾ ਸੀ ਕਿ ਅਸੀਂ ਕਾਂਗਰਸ ਦੇ ਖਿਲਾਫ ਨਾਅਰੇ ਲਾਉਣੇ ਆ ਤੇ ਅਸੀਂ ਮੋਦੀ ਦੇ ਹੱਕ 'ਚ ਨਾਅਰੇ ਲਾਉਣੇ ਆ, ਬਸ ਇੰਨਾ ਕੁ ਪਤਾ ਸੀ। ਯਾਨੀ ਇੰਨਾ ਕੁ ਬ੍ਰੇਨ ਵਾਸ਼ ਕਰ ਦਿੱਤਾ ਗਿਆ ਹੈ ਇਹਨਾਂ ਦਿਨਾਂ ਦੇ ਵਿੱਚ ਇਹੀ ਲੱਗਦਾ ਹੈ ਨਾ ਤੋਂ ਨਹੀਂ, ਕੁਛ ਤਾਂ ਪਤਾ ਹੁੰਦਾ ਸਿਆਸੀ ਤੌਰ ਤੇ ਗੱਲ ਚੱਲ ਕੀ ਰਹੀ ਹੈ। ਸੋ ਵੈਸੇ ਮੈਂ ਇਹ ਹੈਰਾਨ ਹੋ ਗਿਆ ਕਿ ਯੂਨੀਵਰਸਿਟੀ ਹੋਵੇ, ਪ੍ਰਾਈਵੇਟ ਯੂਨੀਵਰਸਿਟੀ ਹੋਵੇ, ਮਹਿੰਗੀ ਯੂਨੀਵਰਸਿਟੀ ਹੋਵੇ, ਉਹਨਾਂ ਦੀ ਸਿਆਸੀ ਸੂਝ ਵਿਦਿਆਰਥੀਆਂ ਦੀ ਇੰਨੀ ਕੀ ਹੋਵੇ। ਵੈਸੇ ਮੈਂ ਨਿੱਜੀ ਤੌਰ ਤੇ ਇਹ ਗੱਲ ਸਮਝਦਾ ਕਿ ਵਿਦਿਆਰਥੀਆਂ ਨੂੰ ਸਿਆਸਤ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਮੈਂ ਇਸ ਗੱਲ ਦੇ ਵੀ ਹੱਕ 'ਚ ਹਾਂ ਕਿ ਵਿਦਿਆਰਥੀ ਜਿਹੜੇ ਨੇ ਉਹ ਸਿਆਸਤ 'ਚ ਨਾ ਸਿਰਫ ਹਿੱਸਾ ਲੈਣ, ਉਹ ਸਾਰੀ ਗੱਲ ਨੂੰ ਸਮਝਣ। ਤੇ ਲੇਕਿਨ ਇੱਥੇ ਜਿਹੜੀ ਗੱਲ ਨਜ਼ਰ ਆਈ ਕਿ ਦੋ ਯੂਨੀਵਰਸਿਟੀਆਂ ਕੰਮ ਕਰ ਰਹੀਆਂ ਨੇ। ਇੱਕ ਤਾਂ ਯੂਨੀਵਰਸਿਟੀ ਵਟਸਐਪ ਯੂਨੀਵਰਸਿਟੀ ਕੰਮ ਰਹੀ ਹੈ, ਜਿਹੜੀ ਮੋਬਾਈਲ ਰਾਹੀਂ ਫੀਡ ਕਰਦੀ ਹੈ, ਜੋ ਉਹਨਾਂ ਨੂੰ ਚਾਹੁੰਦੇ ਨੇ ਉਹ ਫੀਡ ਕੀਤਾ ਜਾਂਦਾ ਹੈ। ਇਸ ਦੇ ਵਿੱਚ ਰੋਲ ਸੰਘ ਦਾ, ਇਹਦੇ ਵਿੱਚ ਪਾਰਟੀ ਦਾ, ਭਾਰਤੀ ਜਨਤਾ ਪਾਰਟੀ ਦੇ IT cell ਦਾ ਹੈ, ਪਰ ਇਹਦੇ ਨਾਲ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਜਿੰਨੀ ਕੁ ਚਾਹੀਦੀ ਹੈ ਉਨੀ ਕੁ ਫੀਡ ਕਰ ਦਿੱਤੀ ਜਾਂਦੀ ਹੈ। ਉਹਨਾਂ ਦੀ ਜਿਹੜੀ ਸਿਆਸੀ ਵਿਜ਼ਡਮ ਹੈ, ਸੂਝ ਹੈ, ਉਹ ਕਿਤੇ ਵੀ ਨਜ਼ਰ ਨਹੀਂ ਆਉਂਦੀ। ਇਸ ਗੱਲ ਤੋਂ ਤਾਂ ਇਹੀ ਲੱਗਦਾ ਹੈ। ਪਰ ਦੂਜੇ ਪਾਸੇ ਇਹਦੇ ਨਾਲ ਭਾਰਤੀ ਜਨਤਾ ਪਾਰਟੀ ਦਾ ਇੱਕ ਪਰਪਸ ਹੱਲ ਹੁੰਦਾ ਹੈ। ਉਹਨਾਂ ਦਾ ਕੋਰ ਵੋਟ ਹੈ ਇਹ, ਉਹ ਕੋਰ ਵੋਟ ਬੈਂਕ ਹੈ ਜਿਹੜਾ, ਉਹਦਾ ਫਾਇਦਾ ਹੋ ਸਕਦਾ ਹੈ, ਕਿਉਂਕਿ ਉਹਨੂੰ ਦੂਜੇ ਪਾਸੇ ਤਾਂ ਪਤਾ ਹੀ ਕੁਛ ਨਹੀਂ ਸੱਚਾਈ ਦਾ ਵੀ ਚੱਲ ਕੀ ਰਿਹਾ, ਨਕਸਲ ਕੀ ਹੁੰਦੇ ਨੇ, ਅਰਬਨ ਨਕਸਲ ਕਿਉਂ ਕਿਹਾ ਗਿਆ, ਤੇ ਇਹ ਸਾਰੀਆਂ ਗੱਲਾਂ ਕਿਉਂ ਕਿਹਾ, ਮੁਸਲਿਮ ਲੀਗ ਦਾ ਜਿਹੜਾ ਸਮੈਲ ਆਉਂਦੀ ਹੈ ਇਹਦੇ ਚ ਕਿਉਂ ਗੱਲ ਕੀਤੀ ਕਰਨੀ ਚਾਹੀਦੀ। ਜੇ ਉਹਨਾਂ ਨੇ ਕਿਹਾ ਜੇ ਮੋਦੀ ਦੇ ਪੂਰੇ ਭਗਤ ਸੀ ਤਾਂ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ। ਇਸ ਤਰ੍ਹਾਂ ਨਹੀਂ ਹੋਇਆ। ਮੈਂ ਇਸ ਨੂੰ ਫਿਰ ਆਪਣੀ ਯੂਨੀਵਰਸਿਟੀ ਨਾਲ, ਆਪਣੇ ਵੇਲੇ ਨਾਲ ਕੰਪੈਰੀਜ਼ਨ ਕਰਨ ਲੱਗਿਆ ਵੀ ਜਦੋਂ ਅਸੀਂ ਯੂਨੀਵਰਸਿਟੀ 'ਚ ਪੜ੍ਹਦੇ ਸੀ ਉਦੋਂ ਲੋਕਾਂ ਦੀ ਸਿਆਸੀ ਸੂਝ ਜਿਹੜੀ ਹੈ ਬਹੁਤ ਹੁੰਦੀ ਸੀ। ਮੈਨੂੰ ਯਾਦ ਹੈ ਕਿ ਮੈਂ ਯੂਨੀਵਰਸਿਟੀ ਪੜ੍ਹਦੇ ਹੋਏ ਆਪਣਾ ਇੱਕ ਮੈਗਜ਼ੀਨ ਕੱਢਦਾ ਸੀ ਮੰਚ ਮੰਥਲੀ, ਉਹਦੇ 'ਚ ਸਿਆਸੀ ਆਰਟੀਕਲ, ਹੁਣ ਵੀ ਪਈਆਂ ਨੇ ਉਹਦੀਆਂ ਕਾਪੀਆਂ, ਔਰ ਬਹੁਤ ਸਾਰੀਆਂ ਡਿਬੇਟਸ ਹੁੰਦੀਆਂ ਸੀ। ਰਾਤ ਨੂੰ ਹੋਸਟਲਾਂ ਦੇ ਵਿੱਚ ਬੈਠ ਕੇ ਡਿਬੇਟ ਕਰਨੀ, ਰਿਕਾਰਡ ਕਰਨੀ, ਉਹਨਾਂ ਦੇ ਵਿੱਚ ਰਿਕਾਰਡਿੰਗ ਹੁੰਦੀ ਸੀ, ਉਹਨੂੰ ਛਾਪਣਾ। ਤੇ ਅੱਜ ਕੱਲ੍ਹ ਤੇ ਸਟੇਟ ਯੂਨੀਵਰਸਿਟੀ, ਪ੍ਰਾਈਵੇਟ, ਪਿੰਡਾਂ ਦੀ ਯੂਨੀਵਰਸਿਟੀ, ਲੇਕਿਨ ਸਿਆਸੀ ਤੌਰ ਤੇ ਇੰਨੇ ਤਿੱਖੇ ਹੁੰਦੇ ਸੀ। ਦੇਖੋ, ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੀ ਲੈਫਟ, ਜਿਹੜੀ ਖੱਬੇ ਪੱਖੀ ਵਿਚਾਰਧਾਰਾ ਬਹੁਤ ਲੰਬੇ ਸਮੇਂ ਤੱਕ ਉਹ ਭਾਰੂ ਰਹੀ। ਫਿਰ ਜਦੋਂ ਖਾੜਕੂ ਲਹਿਰ ਆਉਂਦੀ ਹੈ, ਫਿਰ ਟਕਰਾਅ ਹੁੰਦਾ ਹੈ, ਲੇਕਿਨ ਉੱਥੇ ਵੀ ਘੱਟੋ ਘੱਟ ਬਹਿਸ ਸੰਵਾਦ ਦੀ ਗੱਲ ਹੁੰਦੀ ਸੀ, ਲੋਕਾਂ ਨੂੰ ਸਮਝ ਹੁੰਦੀ ਸੀ। ਹੁਣ ਦੂਜੇ ਪਾਸੇ ਜਦੋਂ ਇਹਨਾਂ ਨੂੰ ਦੇਖਦੇ ਆ, ਫਿਰ ਤਾਂ ਮੈਨੂੰ ਬਹੁਤ ਹੈਰਾਨੀ ਹੁੰਦੀ ਹੈ ਕਿ ਕਿਸ ਪਾਸੇ ਨੂੰ ਸਾਡੀ ਸਿਆਸਤ ਜਾ ਰਹੀ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਆ ਕਿ ਸ਼ਹੀਦ ਕਰਤਾਰ ਸਿੰਘ ਸਰਾਭਾ ਪੜ੍ਹਨ ਨਹੀਂ ਗਏ ਸੀ, ਸ਼ਹੀਦ ਭਗਤ ਸਿੰਘ ਦਾ ਨਾਮ ਲੈਂਦੇ ਆ, ਤੇ ਦੂਜੇ ਪਾਸੇ ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ ਕਿ ਪਤਾ ਕੁਛ ਨਹੀਂ ਸਾਡੇ ਵਿਦਿਆਰਥੀਆਂ ਨੂੰ। ਲੇਕਿਨ ਇੱਕ ਹੋਰ ਵੀ ਗੱਲ ਹੈ, ਦੇਖੋ ਮੈਂ ਬਿਲਕੁਲ ਸਪਸ਼ਟ ਕਹਿਣਾ ਕਿ ਜਦੋਂ ਮੈਂ ਪੱਤਰਕਾਰੀ 'ਚ ਪੜ੍ਹਾ ਰਿਹਾ ਸੀ, ਉਦੋਂ ਮੈਂ ਇਹ ਕਹਿੰਦਾ ਸੀ, ਦੇਖੋ ਜਿਸ ਨੇ ਪੱਤਰਕਾਰੀ ਕਰਨੀ ਹੈ, ਕਿਉਂਕਿ ਵੱਡੀ ਗਿਣਤੀ 'ਚ ਕੁੜੀਆਂ ਹੁੰਦੀਆਂ ਸੀ ਤੇ ਮੇਰੀ ਇਹ ਧਾਰਨਾ ਸੀ, ਥੋੜ੍ਹੀ ਬਹੁਤੀ ਹਾਲੇ ਵੀ ਹੈ, ਕਿ ਜਿਹੜੀਆਂ ਕੁੜੀਆਂ ਨੇ ਉਹਨਾਂ ਦਾ ਜਿਹੜਾ ਰੁਝਾਨ ਹੈ, ਦਿਲਚਸਪੀ ਹੈ, ਉਹ ਸਿਆਸਤ ਵੱਲ ਬਹੁਤ ਘੱਟ ਹੁੰਦੀ ਹੈ। ਉਹ ਸਿਆਸਤ 'ਚ ਪਤਾ ਨਹੀਂ ਕਿਉਂ ਨਹੀਂ ਜ਼ਿਆਦਾ ਨਹੀਂ, ਪਰ ਦੂਜੇ ਪਾਸੇ ਜੇ ਪੱਤਰਕਾਰੀ 'ਚ ਜਾਣਾ, ਮੈਂ ਕਹਿੰਦਾ ਸੀ ਕਿ 80% ਕੰਟੈਂਟ ਤਾਂ ਜਿਹੜਾ ਹੈ ਉਹ ਸਿਆਸਤ ਦਾ ਹੁੰਦਾ ਹੈ। ਇਸ ਕਰਕੇ ਤੁਹਾਨੂੰ ਸਿਆਸਤ ਦਾ, ਤੁਹਾਨੂੰ ਪੋਲੀਟੀਕਲ ਪਾਰਟੀ ਦਾ, ਸਾਰੀਆਂ ਮੂਵਮੈਂਟਸ ਦਾ ਤੁਹਾਡੀ ਬੈਕਗ੍ਰਾਉਂਡ ਹੋਣੀ ਚਾਹੀਦੀ ਹੈ। ਤੁਸੀਂ ਪੜ੍ਹ ਕੇ ਆਓ, ਪੜ੍ਹਨਾ ਚਾਹੀਦਾ ਕੀ ਹੋਇਆ, ਸਮੱਸਿਆਵਾਂ ਕੀ ਨੇ। ਲਗਾਤਾਰ ਜਦੋਂ ਇਹ 84 ਤੋਂ ਬਾਅਦ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ ਇਹ ਪੜ੍ਹੋ ਤਾਂ ਕਿ ਕਦੇ ਲੋੜ ਪਵੇ। ਤੇ ਹੁਣ ਜਦੋਂ ਮੈਂ ਦੇਖਦਾ ਕਿ ਸਾਡੇ ਸਿਆਸੀ ਲੋਕ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਇਸ ਇੱਕ ਸਵਾਰਥ ਸਿਆਸੀ ਲੋਕਾਂ 'ਚ, ਪੰਜਾਬ ਦੀ ਮੈਂ ਗੱਲ ਕਰ ਰਿਹਾ, ਉਹ ਪਿਆ ਹੈ। ਮੈਂ ਇੱਕ ਵਾਰ ਦੋ ਤਿੰਨ ਪ੍ਰੋਗਰਾਮ ਇਸ ਕਾਰਨ ਕੀਤੇ ਵੀ ਜੇ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਉਹਦੇ ਚੋਂ ਜਦੋਂ ਚੋਣਾਂ ਹੁੰਦੀਆਂ ਨੇ, ਉਹਦੇ 'ਚ ਲੀਡਰ ਪੈਦਾ ਹੁੰਦੇ ਨੇ। ਹੁਣ ਵੀ ਤੁਹਾਡੇ ਸਾਹਮਣੇ ਹੈ, ਆਹ ਹਰ ਰੋਜ਼ ਹੀ ਨਹੀਂ ਕਹਿੰਦੇ ਦਲਵੀਰ ਗੋਲਡੀ ਉੱਥੋਂ ਆਇਆ ਜੀ, ਉਹ ਦੂਜਾ ਮਾਲਵਿੰਦਰ ਕੰਗ ਹੈ ਇੱਥੋਂ ਫਤਿਹਗੜ੍ਹ ਸਾਹਿਬ ਦੇ, ਸਾਰੇ ਇਹ ਪੰਜਾਬ ਯੂਨੀਵਰਸਿਟੀ ਚੋਂ। ਜੇ ਪੰਜਾਬ ਯੂਨੀਵਰਸਿਟੀ ਦੀ ਇਲੈਕਸ਼ਨ ਚੋਂ ਇੰਨੇ ਲੀਡਰ ਪੈਦਾ ਹੋ ਸਕਦੇ ਨੇ, ਤਾਂ ਪੰਜਾਬ ਦੀਆਂ ਯੂਨੀਵਰਸਿਟੀਆਂ 'ਚ ਕਿਉਂ ਨਹੀਂ, ਪੰਜਾਬੀ ਯੂਨੀਵਰਸਿਟੀ 'ਚ ਕਿਉਂ ਨਹੀਂ ਇਲੈਕਸ਼ਨ ਹੁੰਦੀ, ਪੰਜਾਬ ਦੇ ਕਾਲਜਾਂ 'ਚ ਕਿਉਂ ਨਹੀਂ ਇਲੈਕਸ਼ਨ ਹੁੰਦੀ, ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਕਿਉਂ ਨਹੀਂ ਹੁੰਦੀ? ਇਹ ਕਿਤੇ ਨਾ ਕਿਤੇ ਸਵਾਲ ਤਾਂ ਖੜ੍ਹੇ ਹੁੰਦੇ ਨੇ। ਕਿਉਂ ਅਸੀਂ ਆਪਦੇ ਬੱਚਿਆਂ ਨੂੰ ਸਿਆਸਤ ਨਹੀਂ ਸਿਖਾਉਣੀ? ਮਤਲਬ ਮੈਂ ਜਦੋਂ ਵੀਰ ਦਵਿੰਦਰ ਉਦੋਂ ਜਿਉਂਦੇ ਸੀ, ਮੈਂ ਉਹਨਾਂ ਨੂੰ ਕਿਹਾ, ਦੇਖੋ ਤੁਸੀਂ, ਜਗਮੀਤ ਬਰਾੜ ਸਾਥੋਂ 2-3 ਸਾਲ ਅੱਗੇ ਸੀ, ਜਗਮੀਤ ਬਰਾੜ, ਵੀਰ ਦਵਿੰਦਰ ਸਿੰਘ, ਪ੍ਰੇਮ ਸਿੰਘ ਚੰਦੂਮਾਜਰਾ, ਇੱਕ ਲੰਬੀ ਲਿਸਟ ਹੈ ਜਿਹੜੇ ਕਾਲਜਾਂ ਜਾਂ ਯੂਨੀਵਰਸਿਟੀਆਂ ਚੋਂ ਸਿਆਸਤ ਚ ਆਏ ਨੇ। ਹੁਣ ਕਿਉਂ ਨਹੀਂ ਆਉਂਦੇ? ਹੁਣ ਇਸ ਕਰਕੇ ਨਹੀਂ ਆਉਂਦੇ ਕਿ ਉੱਥੇ ਸਿਆਸਤ ਹੋਣੀ ਨਹੀਂ, ਨਾ ਤਾਂ ਪ੍ਰੈਕਟੀਕਲ ਕੋਈ ਉਹਨਾਂ ਨੂੰ ਪਤਾ ਲੱਗਦਾ ਤੇ ਨਾ ਹੀ ਫਿਰ ਇਹ ਜਿਹੜੇ ਇਹ ਚਾਹੁੰਦੇ ਨੇ। ਜੇ ਲੋਕ ਯੂਨੀਵਰਸਿਟੀਆਂ ਕਾਲਜਾਂ ਚੋਂ ਆਮ ਲੋਕ ਆਉਣਗੇ ਤਾਂ ਇਹਨਾਂ ਦੇ ਜਿਹੜੇ ਲੀਡਰਾਂ ਦੇ ਬੱਚੇ ਉਹ ਕਿਵੇਂ ਆਉਣਗੇ? ਤੁਸੀਂ ਪਿਛਲੇ ਤਿੰਨ ਦਹਾਕਿਆਂ ਦੀ ਗੱਲ ਦੇਖ ਲਓ, ਤਿੰਨ ਦਹਾਕਿਆਂ ਤੋਂ ਜਿੰਨੇ ਕਿ ਜਿਹੜੇ ਲੀਡਰ ਨਵੀਂ ਪੀੜ੍ਹੀ ਦੇ ਆਏ ਨੇ, ਉਹ ਕੌਣ ਨੇ? ਕੋਈ ਇੱਕ ਨਾਂ ਲਓ, ਤੁਹਾਨੂੰ ਪਤਾ ਲੱਗ, ਚਾਹੇ ਅਕਾਲੀ ਹੈ, ਚਾਹੇ ਕਾਂਗਰਸੀ ਹੈ, ਚਾਹੇ ਜਿਹੜੀ ਮਰਜ਼ੀ ਪਾਰਟੀ ਦਾ। ਹਾਂ, ਆਮ ਆਦਮੀ ਪਾਰਟੀ ਨੂੰ ਆਪਾਂ ਛੱਡ ਦਈਏ, ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਉਹਦੇ 'ਚ ਜਿਹੜੇ ਆਮ ਘਰਾਂ ਦੇ ਬੰਦੇ ਆਏ, ਚਾਹੇ ਇੱਧਰੋਂ ਆਏ, ਉੱਧਰੋਂ ਆਏ, ਬਾਅਦ ਦੀਆਂ ਗੱਲਾਂ ਨੇ। ਲੇਕਿਨ ਉਹਨਾਂ ਪਾਰਟੀਆਂ ਦੇ ਵਿੱਚ ਜਿਹੜੇ ਵੀ ਬੱਚੇ ਇਮਰਜ ਹੋਏ, ਉਹ ਲੀਡਰਾਂ ਦੇ ਬੱਚੇ ਇਮਰਜ ਹੋਏ। ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਕੀਤੇ ਇਹ ਸੀ ਕਿ ਜੇ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈ ਉਹ ਪ੍ਰਧਾਨਗੀ ਜਾਂ ਉਹਦੀ ਅਗਵਾਈ ਉਹੀ ਕਬੂਲਣਗੇ, ਸੀਨੀਅਰ ਬੰਦਿਆਂ ਨੇ ਨਹੀਂ ਕਬੂਲਣੀ। ਸਭ ਦੇ ਬੱਚਿਆਂ ਨੂੰ ਲੈ ਆਓ, ਢੀਂਡਸਾ ਦਾ ਪਰਮਿੰਦਰ ਸਿੰਘ ਢੀਂਡਸਾ ਲੈ ਆਓ, ਭੂੰਦੜ ਸਾਹਿਬ ਦਾ ਮੁੰਡਾ ਲੈ ਆਓ, ਕਾਹਲੋਂ ਦਾ ਮੁੰਡਾ, ਮਤਲਬ ਕੋਈ ਤਾਂ ਛੱਡਿਆ ਨਹੀਂ। ਸਭ ਦੇ ਮੁੰਡੇ ਜਿਹੜੇ ਨੇ ਉਹਦੇ ਚ ਪਾਤੇ ਸਿਆਸਤ ਚ, ਉਹਨਾਂ ਤਾਂ ਕੀਤੇ, ਇਹ ਸਾਰੇ ਨਹੀਂ ਕੀਤੇ ਲਗਭਗ। ਸੋ ਇਹ ਜਦੋਂ ਮੈਂ ਦੇਖਦਾ ਵੀ ਹਾਲਾਤ ਕੀ ਬਣ ਗਏ ਕਿ ਸਿਆਸੀ ਜਿਹੜੇ ਸਮਝ ਸਾਡੀ ਜਿਹੜੀ ਨਵੀਂ ਜਨਰੇਸ਼ਨ ਨੂੰ ਹੋਣੀ ਚਾਹੀਦੀ ਹੈ, ਉਹ ਬਹੁਤ ਘੱਟ ਹੈ। ਤੇ ਜਦੋਂ ਮੈਂ ਦਿੱਲੀ ਦੀ ਗੱਲ ਦੇਖੀ, ਮੈਨੂੰ ਬੜੀ ਹੈਰਾਨੀ ਹੋਈ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਜਾਂ ਆਰਐਸਐਸ ਜਾਂ ਸੰਘ ਜਾਂ ਇਹਨਾਂ ਦੀ ਏਬੀਵੀਪੀ, ਇਹ ਕਰ ਕੀ ਰਹੇ ਨੇ ਸਿਆਸੀ ਤੌਰ ਤੇ? ਲੀਡਰਸ ਨੂੰ ਜੇ ਤੁਸੀਂ ਤਿਆਰ ਕਰਨਾ ਹੈ, ਜੇਐਨਯੂ ਦੇ ਬਹੁਤ ਸਾਰੇ ਕਨ੍ਹਈਏ ਵਰਗੇ ਬੰਦੇ ਆਏ ਨੇ, ਤਾਂ ਤੁਸੀਂ ਇਹਨਾਂ ਨੂੰ, ਇਹ ਯੂਨੀਵਰਸਿਟੀਆਂ ਜਿਹੜੀਆਂ ਬਣੀਆਂ ਨੇ ਪ੍ਰਾਈਵੇਟ, ਇਹਨਾਂ ਦੇ ਵਿੱਚ ਕੁਛ ਨਾ ਕੁਛ ਤਾਂ ਸਮਝ ਹੋਣੀ ਚਾਹੀਦੀ ਹੈ ਬੱਚਿਆਂ ਨੂੰ। ਜਿਹੜੇ ਤੁਹਾਡੇ ਲਈ ਕੰਮ ਕਰ ਰਹੇ ਨੇ, ਬੱਚਿਆਂ ਨੂੰ ਸਮਝ ਹੋਣੀ ਚਾਹੀਦੀ ਹੈ। ਪਾਰਟੀਆਂ ਦੇ ਤਾਂ ਚਲੋ ਸਵਾਰਥ ਹੈ, ਉਹ ਕਿਉਂ ਨਹੀਂ ਪੜ੍ਹਦੇ? ਸੋ ਦੋ ਤਿੰਨ ਗੱਲਾਂ, ਜੇ ਚਾਹੁੰਦੇ ਆ ਕਿ ਲੋਕਤੰਤਰ ਠੀਕ ਰਹੇ, ਬੱਚਿਆਂ ਨੂੰ ਸਿਆਸਤ 'ਚ ਹਿੱਸਾ ਲੈਣਾ ਚਾਹੀਦਾ, ਕੁੜੀਆਂ ਨੂੰ ਖਾਸ ਤੌਰ ਤੇ ਸਿਆਸਤ 'ਚ ਹਿੱਸਾ ਲੈਣਾ ਚਾਹੀਦਾ। ਬਹੁਤ ਫੀਲਡ ਖਾਲੀ ਪਿਆ, ਜਿਵੇਂ ਮਰਜ਼ੀ ਲੇਟਰ ਔਰ ਸੂਨਰ 33% ਵਾਲੀ ਗੱਲ ਚੱਲ ਪੈਣੀ ਹੈ। ਕੁੜੀਆਂ ਮਿਲੀਆਂ ਨਹੀਂ, ਔਰਤਾਂ ਨਹੀਂ ਮਿਲੀਆਂ, ਜਿਹੜੀਆਂ ਮਹਿਲਾਵਾਂ ਕਹਿੰਦੇ ਆ ਨਾ, ਉਹ ਮਿਲੀਆਂ ਨਹੀਂ। ਹੁਣ ਵੀ ਕਿੰਨੀਆਂ ਕੁ ਨੇ ਤੁਸੀਂ ਦੇਖ ਲਓ, ਲਾ ਲਓ ਸਾਹਿਬ ਪੰਜਾਬ 'ਚ ਆਮ ਆਦਮੀ ਪਾਰਟੀ ਨੇ ਕੋਈ ਨਹੀਂ ਖੜ੍ਹੀ ਕੀਤੀ, ਬਸ ਜੇ ਕੋਈ ਦੋ ਜਿਹੜੇ ਆ ਕਾਂਗਰਸ ਨੇ ਕੀਤੀਆਂ ਨੇ। ਤੋ ਇਹਦਾ ਮਤਲਬ ਕੀ ਹੈ ਕਿ ਬਹੁਤ ਕਮੀ ਹੈ, ਤੇ ਕਮੀ ਇਸ ਕਰਕੇ ਵੀ ਉਹ ਸਿਆਸਤ 'ਚ ਹਿੱਸਾ ਨਹੀਂ ਲੈਂਦੀਆਂ, ਜਿਹੜੀ ਕਿ ਬਹੁਤ ਸਮੇਂ ਦੀ ਜ਼ਰੂਰਤ ਹੈ। ਤੇ ਮੈਂ ਸਮਝਦਾ ਕਿ ਪੰਜਾਬ ਸਰਕਾਰ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਟੂਡੈਂਟਸ ਨੂੰ, ਪੰਜਾਬ ਦੀਆਂ ਸਟੂਡੈਂਟਸ ਆਰਗੇਨਾਈਜੇਸ਼ਨ ਜਿਹੜੀਆਂ ਵੀ ਹੈਗੀਆਂ ਨੇ ਹੁਣ, ਉਹਨਾਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ ਕਿ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜੇ ਬਾਕੀ ਇਲੈਕਸ਼ਨ ਹੋ ਸਕਦੀ ਹੈ, ਵਿਦਿਆਰਥੀ ਇਲੈਕਸ਼ਨ ਵੀ ਹੋਣ, ਤਾਂ ਇਹ ਸਿਆਸਤ ਜਿਹੜੀ ਹੈ ਇਹਨਾਂ ਦੀ ਅੱਗੇ ਵੱਧ ਸਕਦੀ ਹੈ। ਉਹਨਾਂ ਨਹੀਂ ਮਿਲਦੇ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।